Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਕਾ। ਇਸ ਟਾਈਮ ਆਪਾਂ ਖੜੇ ਆ ਨਿਆਲ ਰੋਡ ਤੇ, ਜਿੱਥੇ ਕਿ ਅੱਜ ਕੁਝ ਜਥੇਬੰਦੀਆਂ ਵੱਲੋਂ ਛੱਬੀ ਜਨਵਰੀ ਨੂੰ ਹੀ ਖਾਸ ਕਰ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਆਪਣੇ ਨਾਲ ਇੱਥੇ ਕੁਝ ਜਥੇਬੰਦੀਆਂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ੍ਰੀ ਅਕਾਲ।
ਆ ਫੋਨ ਫੜੋ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਨਿਆਲ, ਸੂਬਾ ਆਗੂ ਬੀਕੇਯੂ ਏਕਤਾ ਆਜ਼ਾਦ।
ਠੀਕ ਹੈ ਵੀਰ ਜੀ, ਅੱਜ ਕੀ ਕਾਰਨ ਨੇ, ਕੀ ਤੁਹਾਡਾ ਅੱਜ ਮੇਨ ਏਜੰਡਾ ਹੈ ਜੋ ਛੱਬੀ ਜਨਵਰੀ ਨੂੰ ਹੀ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ?
ਦੇਖੋ, ਸਾਡੇ ਬਾਰਾਂ ਮੰਗਾਂ ਨੂੰ ਲੈ ਕੇ ਲਗਾਤਾਰ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਅੰਦੋਲਨ ਚੱਲ ਰਿਹਾ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ, ਰਤਨਪੁਰੇ ਬਾਰਡਰ ਤੇ ਬੈਠੇ ਨੇ ਕਿਸਾਨ। ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ, ਕਿਸਾਨੀ ਨਾਲ ਜੁੜਦੀਆਂ, ਮਜ਼ਦੂਰਾਂ ਨਾਲ ਜੁੜਦੀਆਂ, ਮੁਲਾਜ਼ਮਾਂ ਨਾਲ ਇਨਸਾਫ ਦੀ ਗੱਲ ਹੋਵੇ, ਲਖੀਮਪੁਰ ਖੀਰੀ ਵਾਲਾ ਮਸਲਾ ਹੋਵੇ, ਪਿਛਲੇ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰਾਉਣ ਦੇ ਲਈ ਜਿਹੜਾ ਇਹ ਸੰਘਰਸ਼ ਚੱਲਿਆ ਹੋਇਆ, ਉਹਨੂੰ ਮੁੱਖ ਰੱਖਦੇ ਹੋਏ ਅੱਜ ਛੱਬੀ ਜਨਵਰੀ ਵਾਲੇ ਦਿਨ ਇਹ ਟਰੈਕਟਰ ਮਾਰਚ ਵੱਡੇ ਪੱਧਰ ਤੇ ਕੱਢਣ ਦਾ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਤੇ ਉਹ ਪੂਰੇ ਦੇਸ਼ ਦੇ ਵਿੱਚ ਲਾਗੂ ਹੋਣ ਜਾ ਰਿਹਾ। ਤਾਂ ਵੱਡੇ ਕਾਫਲਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸਾਡੀ ਨੌਜਵਾਨੀ, ਸਾਡੇ ਕਿਸਾਨ ਸੜਕਾਂ ਦੇ ਉੱਤੇ ਆਏ ਹੋਏ ਆ। ਸਾਡੀਆਂ ਉਹ ਮੰਗਾਂ ਮਨਾਉਣ ਵਾਸਤੇ, ਕੇਂਦਰ ਸਰਕਾਰ ਦੇ ਉੱਤੇ ਵੱਡਾ ਦਬਾਅ ਬਣਾਉਣ ਵਾਸਤੇ ਅੱਜ ਦੇ ਸਾਡੇ ਪ੍ਰੋਗਰਾਮ ਰੱਖੇ ਹੋਏ।
ਤੇ ਕੀ ਤੁਸੀਂ ਚੱਲਦੇ ਹੋ ਕਿ ਤੁਹਾਡੀਆਂ ਮੰਗਾਂ ਇਹ ਜੋ ਹੁਣ ਤੱਕ ਨਹੀਂ ਇਹ ਸਰਕਾਰਾਂ ਮੰਨ ਰਹੀਆਂ, ਕਿ ਤੁਹਾਨੂੰ ਲੱਗਦਾ ਜਿਵੇਂ ਹੁਣ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਾਫਲੇ ਨੂੰ ਲੈ ਕੇ ਜਾ ਕਾਫੀ ਪ੍ਰਭਾਵ ਪਏਗਾ ਸਰਕਾਰਾਂ ਤੇ?
ਦੇਖੋ, ਜਿੱਡਾ ਵੱਡਾ ਲੋਕਾਂ ਦਾ ਹੰਗਾਰਾ ਮਿਲ ਰਿਹਾ ਪੂਰੇ ਦੇਸ਼ ਦੇ ਵਿੱਚੋਂ, ਤਾਂ ਕੇਂਦਰ ਸਰਕਾਰ ਨੂੰ ਕਿਸੇ ਨਾ ਕਿਸੇ ਗੱਲ ਤੇ ਆਉਣਾ ਪੈਣਾ। ਜੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਵਾਲੇ ਪਾਸੇ ਧਿਆਨ ਨਹੀਂ ਦਿੰਦੇ ਲੋਕ, ਸਰਕਾਰਾਂ ਉਹ ਚੁਣਦੇ ਆ ਜਿਹੜੇ ਉਹਨਾਂ ਦੀਆਂ ਦੁੱਖ ਤਕਲੀਫਾਂ, ਉਹਨਾਂ ਦੇ ਹੱਕ ਦੀਆਂ ਗੱਲਾਂ ਬਾਤਾਂ ਨੇ, ਉਹਨਾਂ ਨੂੰ ਜਦੋਂ ਤੱਕ ਨਹੀਂ ਸੁਣਦੇ ਤਾਂ ਉਦੋਂ ਤੱਕ ਸਰਕਾਰਾਂ ਦਾ ਰਾਜ ਕਰਨ ਦਾ ਕੋਈ ਮਤਲਬ ਨਹੀਂ ਹੁੰਦਾ ਸਾਡੇ ਉੱਤੇ। ਜੇ ਸਾਡੇ ਕਿਰਤ ਕਰਨ ਵਾਲੇ ਲੋਕ ਚੁਣਦੇ ਆ ਤਾਂ ਉਹਨਾਂ ਨੂੰ ਸਾਡੇ ਕਿਰਤੀ ਲੋਕਾਂ ਦੀ ਗੱਲ ਸੁਣਨੀ ਪੈਣੀ ਆ, ਕਿਉਂਕਿ ਕਿਸਾਨਾਂ ਦੀ ਉਹ ਮੰਗ ਹੈ ਜਿਹੜੇ ਕਿਸਾਨਾਂ ਨੇ ਪੂਰੇ ਦੇਸ਼ ਨੂੰ ਪੰਜਾਬ ਦੇ ਵਿੱਚੋਂ ਅਨੇਕਾਂ ਲੱਖਾਂ ਮੀਟ੍ਰਿਕ ਟਨ ਅਨਾਜ ਪੈਦਾ ਕਰਕੇ ਭੁੱਖੇ ਮਰਦੇ ਦੇਸ਼ ਦਾ ਜੇ ਢਿੱਡ ਭਰਿਆ, ਅੱਜ ਉਹ ਅੰਨਦਾਤਾ ਜੇ ਆਪ ਭੁੱਖਾ ਮਰੇ ਤਾਂ ਜੇ ਸਰਕਾਰ ਨਹੀਂ ਸੁਣਦੀ ਤਾਂ ਬਹੁਤ ਵੱਡੀ ਮਾੜੀ ਗੱਲ ਹੈ ਇਹ, ਕਿਉਂਕਿ ਇਹ ਮੰਗਾਂ ਮੰਨ ਕੇ ਹੀ ਗੁਜ਼ਾਰਾ ਹੋਣਾ ਸਰਕਾਰ ਦਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਬੀਜੇਪੀ ਦੀ ਸਰਕਾਰ ਆ, ਚਾਹੇ ਉਹ ਕਾਂਗਰਸ ਦੀ ਸਰਕਾਰ ਆ, ਕਿਸੇ ਵੀ ਪਾਰਟੀ ਦੀ ਸਰਕਾਰ ਬਣਦੀ ਆ ਤਾਂ ਉਹਨਾਂ ਨੂੰ ਬਹੁਤ ਵੱਡੇ ਸਵਾਲ ਖੜ੍ਹੇ ਹੋਣੇ ਆ। ਤਾਂ ਇਹ ਅੱਜ ਦੇ ਕਾਫਲਿਆਂ ਦੇ ਨਾਲ, ਅੱਜ ਦੇ ਟਰੈਕਟਰ ਮਾਰਚਾਂ ਦੇ ਨਾਲ ਇਹ ਸਰਕਾਰਾਂ ਤੇ ਵੱਡਾ ਦਬਾਅ ਬਣਨਾ ਤੇ ਸਰਕਾਰਾਂ ਨੂੰ ਇਹ ਗੱਲਬਾਤ ਦੇ ਵਿੱਚ ਆਉਣਾ ਪੈਣਾ। ਕਿਹੜੀਆਂ ਮੰਗਾਂ ਦੇ ਸਹਿਮਤੀ ਬਣਦੀ ਹੈ, ਕੀ ਬਣਦੀ ਹੈ, ਉਹ ਮੀਟਿੰਗਾਂ ਦੇ ਵਿੱਚ ਫਾਈਨਲ ਹੋਣੀਆਂ ਨੇ, ਨਹੀਂ ਇਸ ਤੋਂ ਅੱਗੇ ਵੀ ਵੱਡੇ ਸੰਘਰਸ਼ ਹੋਰ ਉਲੀਕੇ ਜਾਣੇ।
ਤੇ ਸਰ, ਜੋ ਤੁਸੀਂ ਇਹ ਕਾਫਲਾ ਲੈ ਕੇ ਜਾ ਰਹੇ ਹੋ, ਕਿੱਥੋਂ ਦੇ ਲੈ ਕੇ ਕਿੱਥੋਂ ਤੱਕ ਲੈ ਕੇ ਜਾ ਰਹੇ ਹੋ ਆਪਣਾ?
ਅੱਜ ਜਿਹੜਾ ਸਾਡਾ ਕਾਫਲਾ ਹੈ ਪਟਿਆਲਾ ਰੋਡ ਪਿੰਡ ਨਿਆਲ ਸਤਸੰਗ ਘਰ ਬਿਆਸ ਦੇ ਕੋਲੋਂ ਸ਼ੁਰੂ ਹੋ ਕੇ ਬਾਜ਼ਾਰ ਦੇ ਵਿੱਚ ਦੀ ਹੁੰਦੇ ਹੋਏ ਨਵੇਂ ਬੱਸ ਸਟੈਂਡ ਪੁਲ ਦੇ ਉੱਪਰ ਸਾਡੇ ਟਰੈਕਟਰਾਂ ਨੇ ਰੁਕਣਾ ਤੇ ਉੱਥੋਂ ਅਸੀਂ ਵਾਪਸੀ ਪੁਰਾਣੀ ਅਨਾਜ ਮੰਡੀ ਦੇ ਵਿੱਚ, ਪੁਰਾਣੀ ਅਨਾਜ ਮੰਡੀ ਦੇ ਵਿੱਚੋਂ ਸਾਡੇ ਆਗੂਆਂ ਨੇ ਉੱਥੇ ਆਪਣੀ ਗੱਲਬਾਤ ਰੱਖਣੀ ਹੈ। ਉਸ ਤੋਂ ਬਾਅਦ ਗੱਡਾ ਸਟੈਂਡ ਨੂੰ ਹੁੰਦੇ ਹੋਏ ਫਿਰ ਅਸੀਂ ਇੱਥੇ ਆ ਕੇ ਹੀ ਨਿਆਲ ਬਾਈਪਾਸ ਚੌਂਕ ਦੇ ਵਿੱਚ ਇਹਦੀ ਸਮਾਪਤੀ ਕਰਾਂਗੇ।
ਦੋਵੇਂ ਵੀਰ ਜੀ ਨੇ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ ਛੱਬੀ ਜਨਵਰੀ ਨੂੰ ਹੀ ਟਰੈਕਟਰ ਮਾਰਚ ਕੱਢਿਆ ਜਾਏਗਾ। ਇਸੇ ਤਰ੍ਹਾਂ ਤੁਸੀਂ ਮੇਰੇ ਨਾਲ ਹਰਪ੍ਰੀਤ ਕੌਰ ਘੱਗਾ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਅਸੀਂ ਕਿਸਾਨ ਜਥੇਬੰਦੀ ਦੀ ਤੁਹਾਨੂੰ ਜਾਣਕਾਰੀ ਅਸੀਂ ਅੱਗੇ ਦਿੰਦੇ ਰਹੀਏ। ਧੰਨਵਾਦ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੀ ਅਜੈਬ ਸਿੰਘ ਆ।
ਠੀਕ ਹੈ, ਅੱਜ ਛੱਬੀ ਮ- ਜਨਵਰੀ ਨੂੰ ਹੀ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਤੇ ਨਾਲ ਤੁਸੀਂ ਜੇਸੀਬੀ ਵੀ ਚੱਕੀ ਫਿਰਦੇ ਹੋ। ਕੀ ਮਤਲਬ ਤੁਹਾਨੂੰ ਇਹੋ ਜਿਹਾ ਲੱਗ ਰਿਹਾ ਕਿ ਆਪਣੀ ਮੰਗਾਂ ਨੂੰ ਲੈ ਕੇ ਤੁਸੀਂ ਕਰ ਰਹੇ ਹੋ ਇਹ ਸਭ?
ਅਸੀਂ ਇਹ ਨਰਿੰਦਰ ਮੋਦੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੋ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ, ਜੋ ਪੰਜਾਬ ਦੇ ਹੱਕਾਂ ਦੇ ਉੱਤੇ, ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਜ਼ਮੀਨਾਂ ਦੇ ਉੱਤੇ ਅਕਵਾਇਰ ਕਰ ਰਹੇ ਨੇ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਇਕੱਲਾ ਇਕੱਲਾ ਨੌਜਵਾਨ ਵੀਰ, ਦੇਖੋ ਅਸੀਂ ਪਿੰਡ ਦਫ਼ਤਰੀ ਵਾਲਾ, ਸਾਡੇ ਇੱਕ ਜੇਸੀਬੀ ਆ ਤੇ ਪੰਜਾਹ ਦੇ ਲਗਭਗ ਟਰੈਕਟਰ ਨੇ ਸਾਡੇ ਕੋਲੇ। ਬਾਈ ਸੁੱਖਾ ਜੀ ਪ੍ਰਧਾਨ ਸਾਹਿਬ ਨੇ, ਗੁਰਵਿੰਦਰ ਸਿੰਘ ਗੋਰਾ ਖਜ਼ਾਨਚੀ ਨੇ। ਅਸੀਂ ਸਾਰੀ ਇਕਾਈ ਨੂੰ ਲੈ ਕੇ ਪਿੰਡ ਦੇ ਨੌਜਵਾਨ ਵੀਰ ਅਸੀਂ ਇਹ ਨਰਿੰਦਰ ਮੋਦੀ ਦੇ ਵਿਰੁੱਧ ਜੋ ਐਮਐਸਪੀ ਗਰੰਟੀ ਦਿੱਤੀ ਸੀ ਇਹਨਾਂ ਨੇ, ਇਹਨਾਂ ਦੇ ਕਾਨੂੰਨ ਪੱਕਾ ਬਣਾਇਆ ਜਾਵੇ, ਇਹਦੇ ਵਿਰੁੱਧ ਅਸੀਂ ਸਾਰਾ ਰੋਸ ਮਾਰਚ ਕੱਢ ਰਹੇ ਹਾਂ। ਇਹ ਅਸੀਂ ਪਿੰਡ ਦਫ਼ਤਰੀ ਵਾਲੇ ਤੋਂ ਲੈ ਕੇ ਨਿਆਲ ਸਤਸੰਗ ਦੇ ਘਰ ਤੋਂ ਲੈ ਕੇ ਪਾਤੜਾਂ ਦੇ ਪੁਲ ਦੇ ਉੱਪਰ ਦੀ ਲੰਘ ਕੇ ਅਨਾਜ ਮੰਡੀ ਦੇ ਵਿੱਚ ਜੋ ਸਾਡੇ ਕਿਸਾਨ ਆਗੂਆਂ ਦਾ ਹੁਕਮ ਹੋਊਗਾ, ਅਸੀਂ ਉਹਨਾਂ ਨੂੰ ਸੁਣ ਕੇ ਆਪਣੇ ਘਰ ਵਾਪਸੀ ਕਰਾਂਗੇ।
ਠੀਕ ਹੈ, ਤੁਹਾਡੇ ਨਾਲ ਜਿਵੇਂ ਹੁਣ ਨਵੀਂ ਯੁਵਾ ਪੀੜ੍ਹੀ ਵੀ ਜੁੜੀ ਹੋਈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਯੁਵਾ ਪੀੜ੍ਹੀ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਘਰ ਘਰ ਜਾ ਕੇ ਜਦ ਤੱਕ ਇਹ ਗੱਲ ਚੁੱਲ੍ਹਿਆਂ ਦੇ ਘਰਾਂ ਤੱਕ ਪਹੁੰਚਦੀ ਨਹੀਂ ਇਹ ਗੱਲ, ਇਕੱਲੇ ਇਕੱਲੇ ਕਿਸਾਨ ਨੂੰ, ਨੌਜਵਾਨ ਵੀਰਾਂ ਨੂੰ ਕਹਿੰਦੇ ਹਾਂ ਵੀ ਇਹ ਲੜਾਈ ਬਹੁਤ ਵੱਡੀ ਹੈ, ਜਦ ਤੱਕ ਇਹ ਲੜਾਈ ਆਪਾਂ ਲੜਦੇ ਨਹੀਂ ਉਦੋਂ ਤੱਕ ਇਸ ਦਾ ਕੋਈ ਹੱਲ ਨਹੀਂ। ਸਾਰੇ ਨੌਜਵਾਨ ਵੀਰਾਂ ਨੂੰ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਸਾਡਾ ਹੁਣ ਸਾਥ ਦਿੱਤਾ ਤੇ ਆਪਣਾ ਉੱਠ ਕੇ ਆਓ, ਇਹ ਰੋਸ ਆਪਾਂ ਲੜਾਈਆਂ ਲੜੀਏ, ਬਹੁਤ ਵੱਡੀਆਂ ਲੜਾਈਆਂ ਨੇ ਇਹ।
ਠੀਕ ਹੈ, ਧੰਨਵਾਦ ਵੀਰ ਜੀ। ਤੁਸੀਂ ਦੇਖ ਸਕਦੇ ਹੋ ਵੀਰ ਜੀ ਕਿੰਨੇ ਜਥੇਬੰਦੀਆਂ ਨੇ ਜੋ ਆਪਣੇ ਨਾਲ ਮਤਲਬ ਜੇਸੀਬੀ ਲੈ ਕੇ ਤੇ ਟਰੈਕਟਰ ਮਾਰਚ ਜੋ ਅੱਜ ਛੱਬੀ ਜਨਵਰੀ ਨੂੰ ਹੀ ਇਹ ਅ, ਕੱਢਿਆ ਜਾ ਰਿਹਾ ਹੈ ਤੇ ਪੂਰਾ ਰੋਡ ਸ਼ੋਅ ਜੋ ਅੱਜ ਤੁਹਾਨੂੰ ਦੇਖਣ ਨੂੰ ਇਹ ਮਿਲੇਗਾ। ਤੁਸੀਂ ਮੇਰੇ ਨਾਲ ਇੱਦਾਂ ਹੀ ਜੁੜੇ ਰਹੋ, ਤੁਹਾਨੂੰ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਧੰਨਵਾਦ।
ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ। ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।